ਹਾਂਜੀ ਮੈਮ, ਆਉਂਦੇ ਦਿਨਾਂ 'ਚ ਮੌਸਮ ਕਿਹੋ ਜਿਹਾ ਰਹੇਗਾ?
ਜੀ, ਅਸੀਂ ਕੁਝ ਦਿਨਾਂ ਤੋਂ ਦੇਖ ਰਹੇ ਹਾਂ ਕਿ ਕੋਲਡ ਡੇ ਕੰਡੀਸ਼ਨਸ ਰੀਜਨ ਦੇ ਵਿੱਚ ਚੱਲ ਰਹੀਆਂ ਨੇ ਔਰ ਡੈਂਸ ਫੌਗ ਵੀ ਕਾਫੀ ਥਾਵਾਂ ਤੇ ਰਿਕਾਰਡ ਕੀਤੀ ਜਾ ਰਹੀ ਹੈ। ਜਿਵੇਂ ਅੱਜ ਦਾ ਡੇ ਟਾਈਮ ਟੈਂਪਰੇਚਰ ਵੀ 13 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 4.7 ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਇਸੇ ਤਰ੍ਹਾਂ ਅੱਜ ਦਾ minimum temperature 7.6 degree centigrade record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 2.3 ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਸੋ ਅਸੀਂ ਦੇਖ ਸਕਦੇ ਹਾਂ ਕਿ ਡੇਜ਼ ਕਾਫੀ ਕੋਲਡ ਚੱਲ ਰਹੇ ਨੇ, ਜਦੋਂ ਕਿ ਨਾਈਟ ਟੈਂਪਰੇਚਰ ਨਾਰਮਲ ਤੋਂ ਥੋੜ੍ਹਾ ਉੱਪਰ ਚੱਲ ਰਿਹਾ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਅੱਜ IMD ਵੱਲੋਂ ਕੋਲਡ ਡੇ ਕੰਡੀਸ਼ਨਸ ਵਾਸਤੇ ਜਿਹੜਾ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ, ਪਰ ਕੱਲ੍ਹ ਤੋਂ ਕਿਸੇ ਤਰ੍ਹਾਂ ਦਾ ਕੋਈ ਅਲਰਟ ਨਹੀਂ ਹੈ। ਪਰ ਆਉਣ ਵਾਲੇ ਜਿਹੜੇ 2-3 ਦਿਨ ਨੇ, ਉਹਨਾਂ ਦੇ ਵਿੱਚ ਬਾਰਿਸ਼ ਜ਼ਰੂਰ Punjab ਦੇ ਵਿੱਚ ਕਿਤੇ ਕਿਤੇ ਹੋ ਸਕਦੀ ਹੈ। ਸਪੈਸ਼ਲੀ 5 ਤਰੀਕ ਔਰ 6 ਤਰੀਕ ਨੂੰ Punjab ਦੇ ਕਾਫੀ ਹਿੱਸਿਆਂ ਦੇ ਵਿੱਚ ਜਿਹੜੀ ਲਾਈਟ ਰੇਨ ਉਹ ਹੋ ਸਕਦੀ ਹੈ।
ਮੈਮ, ਬਰਸਾਤ ਤੋਂ ਬਾਅਦ ਠੰਡ ਹੋਰ ਵਧੇਗੀ?
ਜੀ, ਜਦੋਂ ਵੀ ਰੇਨੀ ਔਰ ਕਲਾਊਡੀ ਕੰਡੀਸ਼ਨਸ ਹੁੰਦੀਆਂ ਨੇ ਤਾਂ ਡੇ ਟਾਈਮ ਟੈਂਪਰੇਚਰ ਦੇ ਵਿੱਚ ਅਸੀਂ ਗਿਰਾਵਟ ਆਬਜ਼ਰਵ ਕਰਦੇ ਹਾਂ। ਸੋ ਇਸੇ ਤਰ੍ਹਾਂ ਦੀਆਂ ਕੋਲਡ ਡੇ ਕੰਡੀਸ਼ਨਸ ਉਹਦੇ ਨਾਲ ਬਣੀਆਂ ਰਹਿ ਸਕਦੀਆਂ ਨੇ।
ਮੈਮ, ਜੇ ਬਰਸਾਤ ਹੁੰਦੀ ਹੈ ਤਾਂ ਫਸਲਾਂ ਦੇ ਲਈ ਫਾਇਦੇਮੰਦ ਹੋਊਗਾ ਜਾਂ ਨੁਕਸਾਨ?
ਜੀ, ਕਿਉਂਕਿ ਕੋਈ ਹੈਵੀ ਰੇਨ ਦੀ ਪ੍ਰੈਡਿਕਸ਼ਨ ਨਹੀਂ ਹੈ, ਲਾਈਟ ਰੇਨ ਦੀ ਪ੍ਰੈਡਿਕਸ਼ਨ ਹੈ ਔਰ ਕਿਉਂਕਿ ਕ੍ਰੌਪਸ ਦੀ ਮੋਇਸਚਰ ਦੀ ਰਿਕੁਆਇਰਮੈਂਟ ਹੁੰਦੀ ਹੈ, ਸੋ ਜੇ ਲਾਈਟ ਰੇਨ ਹੁੰਦੀ ਹੈ ਤਾਂ ਉਹਦਾ ਕ੍ਰੌਪਸ ਨੂੰ ਬੈਨੀਫਿਟ ਹੀ ਹੈ, ਨੁਕਸਾਨ ਕੋਈ ਨਹੀਂ ਹੈ।
ਮੈਮ, ਕਿਸਾਨਾਂ ਨੂੰ ਕੀ ਅਪੀਲ ਹੈ?
ਫਾਰਮਰਸ ਨੂੰ ਵੀ ਇਹੀ ਦੱਸ ਸਕਦੇ ਹਾਂ ਜੀ ਕਿ 5-6 ਤਰੀਕ ਨੂੰ ਲਾਈਟ ਰੇਨ ਜਿਹੜੀ ਕਿਤੇ ਕਿਤੇ Punjab ਦੇ ਵਿੱਚ ਹੋ ਸਕਦੀ ਹੈ। ਸੋ ਉਹਨਾਂ ਦੇ ਜਿਹੜੇ ਫਾਰਮ ਆਪਰੇਸ਼ਨਸ ਨੇ, ਇਹ ਵਾਲੀਆਂ ਵੈਦਰ ਕੰਡੀਸ਼ਨਸ ਨੂੰ ਧਿਆਨ ਵਿੱਚ ਰੱਖ ਕੇ ਹੀ ਉਹਨਾਂ ਨੂੰ ਪਲਾਨ ਕਰਨੇ ਚਾਹੀਦੇ ਨੇ।
ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਇੱਥੇ?
ਲੋਕਾਂ ਨੂੰ ਇਹੀ ਦੱਸ ਸਕਦੇ ਹਾਂ ਜੀ ਕਿ ਕੋਲਡ ਡੇ ਕੰਡੀਸ਼ਨਸ ਚੱਲ ਰਹੀਆਂ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਸਪੈਸ਼ਲੀ 5 ਔਰ 6 ਤਰੀਕ ਨੂੰ ਹਲਕੀ ਬਾਰਿਸ਼ ਵੀ Punjab ਦੇ ਵਿੱਚ ਕਿਤੇ ਕਿਤੇ ਹੋ ਸਕਦੀ ਹੈ। ਸੋ ਸਾਰਿਆਂ ਨੂੰ ਬਹੁਤ ਧਿਆਨ ਰੱਖਣਾ ਚਾਹੀਦਾ, ਆਪਣੀ ਸਿਹਤ ਦਾ ਧਿਆਨ ਰੱਖੋ, ਜਦੋਂ ਵੀ ਬਾਹਰ ਜਾਂਦੇ ਹੋ ਕਵਰਡ ਜਾਓ, ਆਊਟਡੋਰ ਐਕਟੀਵਿਟੀਜ਼ ਜਿੰਨਾ ਹੋ ਸਕੇ ਘੱਟ ਤੋਂ ਘੱਟ ਕਰੋ ਔਰ ਹੈਲਦੀ ਐਂਡ ਨਿਊਟ੍ਰੀਸ਼ੀਅਸ ਡਾਈਟ ਲਓ ਤਾਂ ਕਿ ਤੁਹਾਡੀ ਸਿਹਤ ਇੰਨੀ ਠੰਡ ਦੇ ਵਿੱਚ ਠੀਕ ਰਹਿ ਸਕੇ।
ਹਾਂਜੀ ਮੈਮ, ਆਉਂਦੇ ਦਿਨਾਂ 'ਚ ਮੌਸਮ ਕਿਹੋ ਜਿਹਾ ਰਹੇਗਾ?
ਜੀ, ਅਸੀਂ ਕੁਝ ਦਿਨਾਂ ਤੋਂ ਦੇਖ ਰਹੇ ਹਾਂ ਕਿ ਕੋਲਡ ਡੇ ਕੰਡੀਸ਼ਨਸ ਰੀਜਨ ਦੇ ਵਿੱਚ ਚੱਲ ਰਹੀਆਂ ਨੇ ਔਰ ਡੈਂਸ ਫੌਗ ਵੀ ਕਾਫੀ ਥਾਵਾਂ ਤੇ ਰਿਕਾਰਡ ਕੀਤੀ ਜਾ ਰਹੀ ਹੈ। ਜਿਵੇਂ ਅੱਜ ਦਾ ਡੇ ਟਾਈਮ ਟੈਂਪਰੇਚਰ ਵੀ 13 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 4.7 ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਇਸੇ ਤਰ੍ਹਾਂ ਅੱਜ ਦਾ minimum temperature 7.6 degree centigrade record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 2.3 ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਸੋ ਅਸੀਂ ਦੇਖ ਸਕਦੇ ਹਾਂ ਕਿ ਡੇਜ਼ ਕਾਫੀ ਕੋਲਡ ਚੱਲ ਰਹੇ ਨੇ, ਜਦੋਂ ਕਿ ਨਾਈਟ ਟੈਂਪਰੇਚਰ ਨਾਰਮਲ ਤੋਂ ਥੋੜ੍ਹਾ ਉੱਪਰ ਚੱਲ ਰਿਹਾ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਅੱਜ IMD ਵੱਲੋਂ ਕੋਲਡ ਡੇ ਕੰਡੀਸ਼ਨਸ ਵਾਸਤੇ ਜਿਹੜਾ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ, ਪਰ ਕੱਲ੍ਹ ਤੋਂ ਕਿਸੇ ਤਰ੍ਹਾਂ ਦਾ ਕੋਈ ਅਲਰਟ ਨਹੀਂ ਹੈ। ਪਰ ਆਉਣ ਵਾਲੇ ਜਿਹੜੇ 2-3 ਦਿਨ ਨੇ, ਉਹਨਾਂ ਦੇ ਵਿੱਚ ਬਾਰਿਸ਼ ਜ਼ਰੂਰ Punjab ਦੇ ਵਿੱਚ ਕਿਤੇ ਕਿਤੇ ਹੋ ਸਕਦੀ ਹੈ। ਸਪੈਸ਼ਲੀ 5 ਤਰੀਕ ਔਰ 6 ਤਰੀਕ ਨੂੰ Punjab ਦੇ ਕਾਫੀ ਹਿੱਸਿਆਂ ਦੇ ਵਿੱਚ ਜਿਹੜੀ ਲਾਈਟ ਰੇਨ ਉਹ ਹੋ ਸਕਦੀ ਹੈ।
ਮੈਮ, ਬਰਸਾਤ ਤੋਂ ਬਾਅਦ ਠੰਡ ਹੋਰ ਵਧੇਗੀ?
ਜੀ, ਜਦੋਂ ਵੀ ਰੇਨੀ ਔਰ ਕਲਾਊਡੀ ਕੰਡੀਸ਼ਨਸ ਹੁੰਦੀਆਂ ਨੇ ਤਾਂ ਡੇ ਟਾਈਮ ਟੈਂਪਰੇਚਰ ਦੇ ਵਿੱਚ ਅਸੀਂ ਗਿਰਾਵਟ ਆਬਜ਼ਰਵ ਕਰਦੇ ਹਾਂ। ਸੋ ਇਸੇ ਤਰ੍ਹਾਂ ਦੀਆਂ ਕੋਲਡ ਡੇ ਕੰਡੀਸ਼ਨਸ ਉਹਦੇ ਨਾਲ ਬਣੀਆਂ ਰਹਿ ਸਕਦੀਆਂ ਨੇ।
ਮੈਮ, ਜੇ ਬਰਸਾਤ ਹੁੰਦੀ ਹੈ ਤਾਂ ਫਸਲਾਂ ਦੇ ਲਈ ਫਾਇਦੇਮੰਦ ਹੋਊਗਾ ਜਾਂ ਨੁਕਸਾਨ?
ਜੀ, ਕਿਉਂਕਿ ਕੋਈ ਹੈਵੀ ਰੇਨ ਦੀ ਪ੍ਰੈਡਿਕਸ਼ਨ ਨਹੀਂ ਹੈ, ਲਾਈਟ ਰੇਨ ਦੀ ਪ੍ਰੈਡਿਕਸ਼ਨ ਹੈ ਔਰ ਕਿਉਂਕਿ ਕ੍ਰੌਪਸ ਦੀ ਮੋਇਸਚਰ ਦੀ ਰਿਕੁਆਇਰਮੈਂਟ ਹੁੰਦੀ ਹੈ, ਸੋ ਜੇ ਲਾਈਟ ਰੇਨ ਹੁੰਦੀ ਹੈ ਤਾਂ ਉਹਦਾ ਕ੍ਰੌਪਸ ਨੂੰ ਬੈਨੀਫਿਟ ਹੀ ਹੈ, ਨੁਕਸਾਨ ਕੋਈ ਨਹੀਂ ਹੈ।
ਮੈਮ, ਕਿਸਾਨਾਂ ਨੂੰ ਕੀ ਅਪੀਲ ਹੈ?
ਫਾਰਮਰਸ ਨੂੰ ਵੀ ਇਹੀ ਦੱਸ ਸਕਦੇ ਹਾਂ ਜੀ ਕਿ 5-6 ਤਰੀਕ ਨੂੰ ਲਾਈਟ ਰੇਨ ਜਿਹੜੀ ਕਿਤੇ ਕਿਤੇ Punjab ਦੇ ਵਿੱਚ ਹੋ ਸਕਦੀ ਹੈ। ਸੋ ਉਹਨਾਂ ਦੇ ਜਿਹੜੇ ਫਾਰਮ ਆਪਰੇਸ਼ਨਸ ਨੇ, ਇਹ ਵਾਲੀਆਂ ਵੈਦਰ ਕੰਡੀਸ਼ਨਸ ਨੂੰ ਧਿਆਨ ਵਿੱਚ ਰੱਖ ਕੇ ਹੀ ਉਹਨਾਂ ਨੂੰ ਪਲਾਨ ਕਰਨੇ ਚਾਹੀਦੇ ਨੇ।
ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਇਸ ਤੇ?
ਲੋਕਾਂ ਨੂੰ ਇਹੀ ਦੱਸ ਸਕਦੇ ਹਾਂ ਜੀ ਕਿ ਕੋਲਡ ਡੇ ਕੰਡੀਸ਼ਨਸ ਚੱਲ ਰਹੀਆਂ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਸਪੈਸ਼ਲੀ 5 ਔਰ 6 ਤਰੀਕ ਨੂੰ ਹਲਕੀ ਬਾਰਿਸ਼ ਵੀ Punjab ਦੇ ਵਿੱਚ ਕਿਤੇ ਕਿਤੇ ਹੋ ਸਕਦੀ ਹੈ। ਸੋ ਸਾਰਿਆਂ ਨੂੰ ਬਹੁਤ ਧਿਆਨ ਰੱਖਣਾ ਚਾਹੀਦਾ, ਆਪਣੀ ਸਿਹਤ ਦਾ ਧਿਆਨ ਰੱਖੋ, ਜਦੋਂ ਵੀ ਬਾਹਰ ਜਾਂਦੇ ਹੋ ਕਵਰਡ ਜਾਓ, ਆਊਟਡੋਰ ਐਕਟੀਵਿਟੀਜ਼ ਜਿੰਨਾ ਹੋ ਸਕੇ ਘੱਟ ਤੋਂ ਘੱਟ ਕਰੋ ਔਰ ਹੈਲਦੀ ਐਂਡ ਨਿਊਟ੍ਰੀਸ਼ੀਅਸ ਡਾਈਟ ਲਓ ਤਾਂ ਕਿ ਤੁਹਾਡੀ ਸਿਹਤ ਇੰਨੀ ਠੰਡ ਦੇ ਵਿੱਚ ਠੀਕ ਰਹਿ ਸਕੇ।